ਸਿੱਖ ਰਾਜ ਦਾ panj hatha ਜਰਨੈਲ ਸਰਦਾਰ ਨਿਧਾਨ ਸਿੰਘ ਹੋ ਸਕਦਾ ਜਿਸ ਨੂੰ ਤੁਹਾਡੇ ਵਰਗੇ ਥੋੜ੍ਹੇ ਸਿੱਖ ਹੀ ਜਾਣਦੇ ਹੋਣ। ਜੇ ਤੁਸੀਂ ਜਾਣਦੇ ਹੋ ਤਾਂ ਉਹਨਾਂ ਦਾ ਜ਼ਰੂਰ ਪ੍ਰਚਾਰ ਕਰਕੇ ਨਵੀਂ ਪੀੜ੍ਹੀ ਤੱਕ ਉਹ ਗੱਲ ਖੜਨੀ ਚਾਹੀਦੀ ਆ ਕਿ ਸਿੱਖਾਂ ਦਾ ਇੱਕ ਜਰਨੈਲ ਹੋਇਆ ਹੈ ਨਿਧਾਨ ਸਿੰਘ, ਜਿਹਦੇ ਪੰਜ ਹੱਥ ਸਨ। ਹੁਣ ਕਈ ਲੋਕ ਕਹਿਣਗੇ ਪੰਜ ਹੱਥ ਥੋੜ੍ਹਾ ਹੋ ਸਕਦੇ, ਅਸੀਂ ਤਾਂ ਦੇਵੀ ਦੇਵਤਿਆਂ ਦੇ ਪੰਜ ਹੱਥ ਸੁਣੇ ਨੇ, ਲੇਕਿਨ ਮਹਾਰਾਜਾ ਰਣਜੀਤ ਸਿੰਘ ਦੇ ਸਰਕਾਰੀ ਕਾਗਜ਼ਾਂ ਦੇ ਵਿੱਚ ਵੀ ਪੰਜ ਹੱਥ ਲਿਖੇ ਹੋਏ ਨੇ ਅਠਾਰਾਂ ਸੌ ਤੇਈ ਦੀ ਨੌਸ਼ਹਿਰਾ ਦੀ ਜੰਗ ਤੋਂ ਬਾਅਦ। ਜੇ ਕੋਈ ਨੇ ਉਹ ਪੜ੍ਹਿਆ ਹੋਵੇ ਤਾਂ ਜ਼ਰੂਰ ਗੱਲ ਨੂੰ ਸੁਣਨਾ ਤੇ ਵਿਚਾਰਨਾ ਚਾਹੀਦਾ, ਕਿਉਂਕਿ ਬਹੁਤ ਸਾਰੇ ਸਿੱਖ ਆਪਣੇ ਸਿੱਖ ਜਰਨੈਲਾਂ ਦੀ ਚੰਗੀ ਗੱਲ ਨੂੰ ਜਾਣਨਾ ਨਹੀਂ ਚਾਹੁੰਦੇ, ਜਾਂ ਉਹਨਾਂ ਨੂੰ ਇਹਦਾ ਸੁਭਾਅ ਹੁੰਦਾ ਕਿ ਉਹਨਾਂ ਨੂੰ ਕਦੀ ਦੱਸਿਆ ਹੀ ਨਹੀਂ ਜਾਂਦਾ, ਨਾ ਉਹ ਕਿਤਾਬਾਂ ਵਿੱਚ ਬਹੁਤਾ ਵਰਣਨ ਕੀਤਾ ਜਾਂਦਾ। ਤੁਸੀਂ ਸਭ ਜਾਣਦੇ ਹੋ ਕਿ ਮਹਾਰਾਜਾ ਰਣਜੀਤ ਸਿੰਘ ਜਿਹੜੇ ਸਨ ਉਹ ਆਪਣੇ ਸਿੱਖ ਜਰਨੈਲਾਂ ਨੂੰ ਬਹੁਤ ਪਿਆਰ ਕਰਦੇ ਸਨ, ਚਾਹੇ ਉਹ ਸਰਦਾਰ ਅਕਾਲੀ ਫੂਲਾ ਸਿੰਘ ਜੀ ਸਨ, ਸਰਦਾਰ ਹਰੀ ਸਿੰਘ ਨਲੂਆ ਜੀ ਸਨ ਅਤੇ ਹੋਰ ਬਹੁਤ ਸਾਰੇ, ਜਿਨ੍ਹਾਂ 'ਚ ਸਰਦਾਰ ਨਿਧਾਨ ਸਿੰਘ ਵੀ ਸੀ। ਅਠਾਰਾਂ ਸੌ ਤੇਈ ਨੂੰ ਨੌਸ਼ਹਿਰੇ ਦੀ ਜੰਗ ਹੁੰਦੀ ਆ, ਉਹ ਜੰਗ ਜਿਹੜੀ ਪਠਾਨਾਂ ਦੇ ਨਾਲ ਹੁੰਦੀ ਆ। ਤੁਸੀਂ ਇਹ ਵੀ ਜਾਣਦੇ ਹੋ ਕਿ ਪਠਾਨ ਵੀ ਇੱਕ ਬਹਾਦਰ ਕੌਮ ਆ, ਜਿਹੜਾ ਭਾਵੇਂ ਤੁਹਾਡਾ ਦੁਸ਼ਮਣੀ ਵੀ ਆ, ਜੇ ਉਹ ਬਹਾਦਰ ਆ ਤਾਂ ਉਹਨੂੰ ਬਹਾਦਰ ਕਹਿਣਾ ਚਾਹੀਦਾ। ਜੇ ਤੁਸੀਂ ਉਹ ਤੋਂ ਵੱਧ ਬਹਾਦਰ ਹੋ ਤਾਂ ਫੇਰ ਹੀ ਗੱਲ ਬਣਦੀ ਆ ਨਾ। ਤੁਸੀਂ ਅਠਾਰਾਂ ਸੌ ਤੇਈ ਨੂੰ ਨੌਸ਼ਹਿਰੇ ਦੀ ਜੰਗ ਵਿੱਚ ਪਠਾਨਾਂ ਨੂੰ ਹਰਾਇਆ, ਕਿਉਂਕਿ ਪਠਾਨਾਂ ਦੀ ਉਦੋਂ ਅਗਵਾਈ ਕਰ ਰਿਹਾ ਸੀ ਜਿਹੜੇ ਖਾਨ ਮੁਹੰਮਦ। ਖਾਨ ਮੁਹੰਮਦ ਬੰਦਾ ਸੀ ਉਹ, ਜਿੱਦਾਂ ਸਿੱਖ ਜਰਨੈਲ ਸੀ, ਤੇ ਜਿਹੜੇ ਪਠਾਨ ਸਨ ਉਹਨਾਂ ਨੂੰ ਉੱਤੇ ਬੜਾ ਮਾਣ ਸੀ ਕਿ ਉਹ ਬੰਦਾ ਬੜਾ ਦਲੇਰ ਆ, ਤੇ ਹੈਗਾ ਵੀ ਦਲੇਰ ਸੀ, ਇਹ 'ਚ ਵੀ ਕੋਈ ਦੋ ਗੱਲ ਨਹੀਂ। ਜੇ ਅਠਾਰਾਂ ਸੌ ਤੇਈ ਦੀ ਜਦੋਂ ਜੰਗ ਹੁੰਦੀ ਆ, ਉਹ ਜੰਗ ਜਿਹੜੀ ਸੀ ਬੜੀ ਖਤਰਨਾਕ ਸੀ, ਤੇ ਉਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਖੁਦ ਸ਼ਾਮਲ ਸਨ, ਉਹ 'ਚ ਹਰੀ ਸਿੰਘ ਨਲੂਆ ਜੀ ਸ਼ਾਮਲ ਸਨ ਅਤੇ ਹੋਰ ਬਹੁਤ ਸਾਰੇ ਸਿੱਖ ਜਰਨੈਲ ਸ਼ਾਮਲ ਸਨ। ਤੇ ਮਹਾਰਾਜ ਜੰਗ ਚੱਲ ਰਹੀ ਸੀ, ਤੁਹਾਨੂੰ ਪਤਾ ਉਦੋਂ ਜੰਗ ਕਿਰਪਾਨਾਂ ਹਥਿਆਰਾਂ ਦੀ ਹੁੰਦੀ ਸੀ। ਉਸ ਜੰਗ ਦੇ ਵਿੱਚ ਸਰਦਾਰ ਨਿਧਾਨ ਸਿੰਘ ਨੂੰ ਪੰਜ ਪਠਾਣਾਂ ਨੇ ਘੇਰਾ ਪਾ ਲਿਆ ਇਕੱਲੇ ਨੂੰ। ਪੰਜ ਪਠਾਣਾਂ ਨੇ ਜਦੋਂ ਘੇਰਾ ਪਾ ਲਿਆ ਤੇ ਸਰਦਾਰ ਨਿਧਾਨ ਸਿੰਘ ਨੇ ਐਸਾ ਵਾਰ ਕੀਤਾ ਪੰਜਾਂ ਪਠਾਣਾਂ ਤੇ, ਤੇ ਪੰਜੇ ਪਠਾਨ ਮੌਤ ਦੇ ਘਾਟ ਉਤਾਰ ਦਿੱਤੇ। ਇਹ ਨਜ਼ਾਰਾ ਮਹਾਰਾਜਾ ਰਣਜੀਤ ਸਿੰਘ ਜੀ ਖੁਦ ਵੇਖ ਰਹੇ ਸਨ। ਜਦੋਂ ਉਹਨਾਂ ਨੇ ਵੇਖਿਆ ਤੇ ਮੁੜ ਕੇ ਆਪਣੇ ਜੰਗ ਤੋਂ ਆਏ ਤੇ ਨਿਧਾਨ ਸਿੰਘ ਨੂੰ ਗਲ ਨਾਲ ਜੱਫੀ ਪਾ ਕੇ ਮਿਲੇ ਕਿ ਨਿਧਾਨ ਸਿੰਘ, ਤੇਰੇ ਤਾਂ ਦੋ ਹੱਥ ਹੀ, ਪਰ ਤੂੰ ਤੇ ਪੰਜ ਹੱਥਾਂ ਵਾਲਾ ਸਾਬਤ ਸਾਬਤ ਹੋਇਆ। ਕਹਿਣ ਤੋਂ ਭਾਵ ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਕਿ ਤੁਸੀਂ ਦੋ ਹੱਥਾਂ ਵਾਲੇ ਨਹੀਂ, ਪੰਜ ਹੱਥਾਂ ਵਾਲੇ ਸਿੱਖ ਜਰਨੈਲ ਹੋ। ਫਿਰ ਇੱਥੇ ਹੀ ਨਹੀਂ ਗੱਲ ਮੁੱਕਦੀ। ਫਿਰ ਜਿਹੜਾ ਖਾਨ ਮੁਹੰਮਦ ਸੀ, ਅਠਾਰਾਂ ਸੌ ਤੇਈ ਦੀ ਨੌਸ਼ਹਿਰੇ ਦੀ ਜੰਗ ਵਿੱਚ ਆਹਮੋ ਸਾਹਮਣੀ ਹੋ ਗਏ ਨਿਧਾਨ ਸਿੰਘ ਤੇ ਖਾਨ ਮੁਹੰਮਦ। ਖਾਨ ਮੁਹੰਮਦ ਵੀ ਦਲੇਰ ਸੀ ਤੇ ਨਿਧਾਨ ਸਿੰਘ ਵੀ ਬਹਾਦਰ ਸਨ, ਲੇਕਿਨ ਜਦੋਂ ਦੋਨਾਂ ਦੀ ਜੰਗ ਹੋਈ ਬਹੁਤ ਕਿਰਪਾਨਾਂ ਚੱਲੀਆਂ। ਇਤਿਹਾਸ ਦੇ ਪੰਨੇ ਇਹ ਕਹਿੰਦੇ ਨੇ ਕਿ ਸਰਦਾਰ ਨਿਧਾਨ ਸਿੰਘ ਤੇ ਵੀ ਕੋਈ ਇਹੋ ਜਿਹਾ ਥਾਂ ਨਹੀਂ ਸੀ ਬਚਿਆ ਕਿ ਜਿੱਥੇ ਕਿਰਪਾਨ ਦਾ ਨਿਸ਼ਾਨ ਨਹੀਂ ਸੀ ਲੱਗਾ, ਯਾਨੀ ਕਿ ਵਾਰ ਨਹੀਂ ਸੀ ਲੱਗਾ। ਅਖੀਰ ਤੇ ਸਰਦਾਰ ਨਿਧਾਨ ਸਿੰਘ ਨੇ ਐਸਾ ਵਾਰ ਕੀਤਾ ਕਿ ਖਾਨ ਮੁਹੰਮਦ ਧੌਣ ਤੋਂ ਵੱਖ ਕਰ ਦਿੱਤਾ, ਖਾਨ ਮੁਹੰਮਦ ਮਰ ਗਿਆ। ਜਦੋਂ ਖਾਨ ਮੁਹੰਮਦ ਮਰ ਗਿਆ, ਜੰਗ ਜਿਹੜੀ ਸੀ ਸਿੱਖਾਂ ਦੇ ਜਿੱਤ ਲਈ। ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਸਰਕਾਰੀ ਕਾਗਜ਼ਾਂ ਦੇ ਵਿੱਚ ਸਰਦਾਰ ਨਿਧਾਨ ਸਿੰਘ ਨੂੰ ਪੰਜ ਹੱਥਾ ਲਿਖਣਾ ਸ਼ੁਰੂ ਕਰ ਦਿੱਤਾ ਤੇ ਕਿਹਾ ਜਾਂਦਾ ਕਿ ਇਸੇ ਤਰ੍ਹਾਂ ਹੀ ਇੱਕ ਅੰਗਰੇਜ਼ ਅਧਿਕਾਰੀ ਆਇਆ ਅਠਾਰਾਂ ਸੌ ਤੇਈ ਦੀ ਜੰਗ ਤੋਂ ਬਾਅਦ, ਕਿਉਂਕਿ ਸਰਦਾਰ ਨਿਧਾਨ ਸਿੰਘ ਦਾ ਨਾਂ ਬੜੀ ਦੂਰ ਤੱਕ ਮਸ਼ਹੂਰ ਸੀ। ਉਹਨੇ ਕਿਹਾ ਜੀ ਮੈਂ ਤੁਹਾਡਾ ਪੰਜ ਹੱਥਾਂ ਵਾਲਾ ਸਿੱਖ ਜਰਨੈਲ ਵੇਖਣਾ ਚਾਹੁੰਦਾ ਆ ਜਿਹਦੇ ਬੜੇ ਚਰਚੇ ਨੇ, ਜਿੱਦਾਂ ਸਰਦਾਰ ਹਰੀ ਸਿੰਘ ਨਲੂਆ ਜੀ ਦੇ ਬੜੇ ਚਰਚੇ ਸਨ, ਅਕਾਲੀ ਫੂਲਾ ਸਿੰਘ ਜੀ ਦੇ ਬੜੇ ਚਰਚੇ ਸਨ। ਤਾਂ ਉਹਨਾਂ ਕਿਹਾ ਵੀ ਮੈਂ ਵੇਖਣਾ ਚਾਹੁੰਦਾ। ਉਹਨਾਂ ਕਿਹਾ ਭਈ ਤੂੰ ਨਾ ਹੀ ਵੇਖ ਤੇ ਚੰਗੀ ਗੱਲ ਆ। ਮਹਾਰਾਜਾ ਰਣਜੀਤ ਸਿੰਘ ਨੇ ਕਿਹਾ, ਉਹ ਕਹਿੰਦਾ ਜੀ ਨਹੀਂ, ਮੈਂ ਜ਼ਰੂਰ ਵੇਖਣਾ ਚਾਹੁੰਦਾ ਆ, ਉਸ ਇਨਸਾਨ ਦੇ ਦਰਸ਼ਨ ਕਰਨਾ ਚਾਹੁੰਦਾ। ਤੇ ਇਸ ਕਹਿੰਦੇ ਜੀ ਸਰਦਾਰ ਨਿਧਾਨ ਸਿੰਘ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਲਾਗੇ ਖੜੇ ਸਨ, ਉਹਨਾਂ ਕਿਹਾ ਜੀ ਆਹ ਸਾਡਾ ਸਰਦਾਰ ਆ ਨਿਧਾਨ ਸਿੰਘ, ਜਿਹੜਾ ਪੰਜ ਹੱਥਾ ਕਿਹਾ ਜਾਂਦਾ। ਤੇ ਅੰਗਰੇਜ਼ ਹਾਸੇ ਕਹਿੰਦਾ ਜੀ ਆਪਣੀ ਭਾਸ਼ਾ ਦੇ ਵਿੱਚ ਇਹਦੇ ਤੇ ਦੋ ਹੀ ਹੱਥ ਨੇ। ਉਹ ਕਹਿੰਦੇ ਵੀ ਸ਼ੁਕਰ ਕਰ, ਮਹਾਰਾਜਾ ਰਣਜੀਤ ਸਿੰਘ ਨੇ ਸ਼ੁਕਰ ਕਰ ਇਹਦੇ ਤੈਨੂੰ ਦੋ ਹੱਥ ਹੀ ਦਿਸਣ, ਜੇ ਕਿਤੇ ਤੈਨੂੰ ਇਹਨੇ ਪੰਜ ਹੱਥ ਵਿਖਾ ਤੇ ਜੰਗ ਦੇ ਮੈਦਾਨ 'ਚ, ਫਿਰ ਤੂੰ ਨਹੀਂ ਲੱਭਣਾ, ਫਿਰ ਤੂੰ ਨਹੀਂ ਦਿਸਣਾ। ਕਹਿਣ ਤੋਂ ਭਾਵ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਇੰਨਾ ਪਿਆਰ ਸੀ ਆਪਣੇ ਜਰਨੈਲਾਂ ਨਾਲ ਤੇ ਮਹਾਰਾਜਾ ਰਣਜੀਤ ਸਿੰਘ ਆਪਣੇ ਜਰਨੈਲਾਂ ਨੂੰ ਬਹੁਤ ਪਿਆਰ ਕਰਦੇ ਸਨ। ਹੁਣ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਸਿੱਖ ਜਰਨੈਲਾਂ ਦੀ ਇਸ ਵੱਡੀ ਗੱਲ ਨੂੰ, ਵੱਡੀ ਗੱਲਬਾਤ ਨੂੰ ਆਪਣੇ ਲੋਕਾਂ ਨੂੰ ਦੱਸੀਏ ਕਿ ਭਈ ਅਸੀਂ ਇੱਕ ਸੌ ਛੇ ਸਾਲ ਰਾਜ ਕੀਤਾ, ਕਿੰਜ ਕੀਤਾ। ਸਭ ਤੋਂ ਪਹਿਲਾਂ ਸਰਦਾਰ ਸਿੱਖਾਂ ਦੇ ਪਹਿਲੇ ਰਾਜਾ ਬਾਬਾ ਬੰਦਾ ਸਿੰਘ ਬਹਾਦਰ ਨੇ ਛੇ ਸਾਲ ਰਾਜ ਕੀਤਾ। ਉਸ ਤੋਂ ਬਾਅਦ ਸਿੱਖ ਮਿਸਲਾਂ ਨੇ ਜਿਹੜਾ ਸੀ ਉਹ ਯਾਨੀ ਕਿ ਰਾਜ ਕੀਤਾ। ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਜੀ ਨੇ ਸਤਾਰਾਂ ਸੌ ਨੜਿਨਵੇਂ ਤੋਂ ਲੈ ਕੇ ਉਸ ਤੋਂ ਬਾਅਦ ਤੇ ਰਾਜ ਹੀ ਚੱਲਦਾ ਰਿਹਾ, ਲੇਕਿਨ ਜੇ ਆਪਾਂ ਗੱਲ ਉੱਦਾਂ ਕਰਦੇ ਹਾਂ ਸਭਰਾਵਾਂ ਦੀ ਜੰਗ ਤੱਕ ਅਠਾਰਾਂ ਸੌ ਅਠਤਾਲੀ ਉਣੰਜਾ ਤੱਕ ਜੰਗ ਕੀਤਾ। ਉਸ ਤੋਂ ਬਾਅਦ ਸੰਧੀ ਹੋ ਗਈ, ਅੰਗਰੇਜ਼ ਧੋਖਾ ਕਰ ਗਏ। ਬੇਸ਼ੱਕ ਉਹਨਾਂ ਸਾਰੇ ਇੰਡੀਆ ਤੇ ਰਾਜ ਕੀਤਾ, ਲੇਕਿਨ ਸਿੱਖਾਂ ਤੇ ਰਾਜ ਉਹਨਾਂ ਅੱਜ ਦੀ ਤਰੀਕ ਤੱਕ ਵੀ ਨਹੀਂ ਕੀਤਾ। ਸਾਡੀ ਸੰਧੀ ਜਿਹੜੀ ਇੰਗਲੈਂਡ ਸਰਕਾਰ ਦੇ ਕਾਗਜ਼ਾਂ 'ਚ ਬੋਲਦੀ ਪਈ ਆ। ਸਾਨੂੰ ਮਾਣ ਆ ਸਰਦਾਰ ਨਿਧਾਨ ਸਿੰਘ ਤੇ। ਤੁਸੀਂ ਵੀ ਕਿਰਪਾ ਕਰਕੇ ਆਪਣੇ ਸਿੱਖ ਜਰਨੈਲਾਂ ਦੀਆਂ ਚੰਗੀਆਂ ਗੱਲਾਂ ਨੂੰ ਜ਼ਰੂਰ ਪ੍ਰਚਾਰਿਆ ਕਰੋ। ਇੰਜ ਦੇ ਵਿਚਾਰ ਤੁਹਾਡੇ ਆਪਣੇ YouTube channel principal Bachittar Singh Tarsikka ਤੇ ਅਪਲੋਡ ਨੇ, ਜਿਹਨੂੰ ਤੁਸੀਂ ਲੱਖਾਂ 'ਚ ਪਿਆਰ ਦਿੰਦੇ ਹੋ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।